ਮਰ ਜਾ। ਆਪ ਪਤਾ ਨਹੀਂ ਕਿੱਥੇ ਮਰਿਆ, ਮੈਨੂੰ ਕੱਲੇ ਨੂੰ ਲਾ ਦਿੰਦਾ ਕੰਮ। ਸਾਲੀਆਂ ਪੁੱਛਾਂ ਮਾਰੀ ਜਾਣਗੀਆਂ। ਆਪ ਪਤਾ ਨਹੀਂ ਕਿੱਥੇ ਮਰਿਆਗਾ, ਇਹਨੂੰ ਕੱਲੇ ਨੂੰ ਲਾ ਰੱਖਿਆ ਉਹ।
ਕੰਮ ਕੁੰਮ ਨਹੀਂ ਹੋਇਆ ਹਜੇ ਤੱਕ।
ਮਰੀ ਤਾਂ ਜਾਣਾ ਹੁਣ, ਕੱਲਾ ਬੰਦਾ ਕਿੱਥੇ ਕਿੱਥੇ ਕਰੀ ਜਾਵੇ।
ਕੱਲੇ ਬੰਦੇ ਨੂੰ ਕਿਵੇਂ ਤੈਨੂੰ ਤਨਖਾਹ ਨਹੀਂ ਲੈਂਦਾ ਉਨੀ?
ਸਵੇਰ ਹੀ ਬੁਲਾ ਲੂ।
ਉਹਦਾ ਕੱਖ ਵੱਢ ਕੇ ਲਿਆਉਣਾ, ਜੀਰੀ ਲਾਉਣੀ ਹੈ ਕਿ ਤੈਨੂੰ ਦਿਖਦਾ? ਪਹਿਲੀ 10 ਵਜੇ ਆਉਣਾ ਤੂੰ।
ਲਾ ਲਾਂਗੇ ਫਿਰ, ਕੱਲਾ ਬੰਦਾ ਕੀ ਕੁਛ ਕਰੀ ਜਾਵੇ।
ਕੱਲੇ ਕਿੰਨਾ ਕੁ ਨੇ ਯਾਰ, ਕਿੰਨੇ ਕੁ ਡੰਗਰ ਨੇ?
ਮੈਨੂੰ ਕੱਲੇ ਦੀ ਪਊ ਗੱਲ। ਹੋਰ ਬੰਦਾ ਬੁਲਾ ਲਾ ਕੋਈ।
ਦਿਨਾਂ ਤੂੰ ਲਿਆ ਕੇ ਬੰਦੇ ਆਉਣੇ।
ਮੈਂ ਕੋਈ ਦੋ ਬੰਦੇ ਦਾ ਕੰਮ ਕਰਾ ਦੂੰ।
ਪੈਸੇ ਵੀ ਦੋ ਬੰਦੇ ਦੇ ਬਰਾਬਰ ਲੈਣਾ ਤੂੰ।
ਦੋ ਬੰਦੇ ਇਹਨਾਂ ਕੰਮ ਤਾਂ ਨਾ ਕਰੂੰ ਮੈਂ।
ਕੰਮ ਨਾ ਕਰਨਾ, ਤੂੰ ਖਾਂਦਾ ਨਹੀਂ।
ਖਾਂਦਾ ਨਹੀਂ? ਖਾਂਦਾ ਤਾਂ ਤੂੰ ਵੀ ਆ, ਤੂੰ ਵੀ ਨਾਲ ਕਰ।
ਤਿੰਨ ਟਾਈਮ ਹੁਣ ਤੂੰ ਬਰਾਬਰ ਬੋਲੇਗਾ ਮੇਰੇ?
ਬਰਾਬਰ ਬੋਲੇਗਾ ਮੇਰੇ।
ਤਿੰਨ ਟਾਈਮ ਨਾ ਸੀ ਭਾਲਦਾ ਤੂੰ।
ਕੰਨਾ ਕੀ ਕੰਮ ਕਰੀ ਜਾਊ ਕੱਲਾ ਬੰਦਾ, ਨਾਲ ਵੀ ਕਰਾ ਦਿਆ ਕਰ ਮਾੜਾ ਮੋਟਾ।
ਸਰਕਾਰ ਕੰਮ ਮੈਂ ਆਉਣਾ।
ਆਉਣਾ, ਨਾਲ ਨਾ ਕਰਾਈ।
ਚਲੋ ਚੱਲੀਏ ਮੋਟਰ ਤੇ, ਵੇ ਆ ਜਾ, ਜੀਰੀ ਲਾਉਣੀ ਆ।
ਆਉਣਾ ਹੁਣ, ਕੱਖ ਤਾਂ ਪਾ ਦਾ।
ਜਲਦੀ ਕਰ, ਇੰਨਾ ਟਾਈਮ ਨਹੀਂ ਹੈਗਾ। ਮੈਂ ਬਾਹਰ ਸਕੂਟਰ ਤੇ ਠੀਕ ਰਿਹਾ, ਜਲਦੀ।
ਜਲਦੀ ਕਰ। ਕੱਲੇ ਦੇ ਗਲ ਪਾ ਰੱਖੇ ਨੀ ਨਾ ਚਾਉਣਾ। ਇਹ ਮਰ ਜਾ। ਇੱਕ ਵਾਰ ਅੱਲਾ ਬੰਦਾ ਦੱਸ ਕੀ ਕੁਛ ਕਰੇ।
ਹੈਲੋ, ਹਾਂਜੀ, ਕਿੰਨਾ ਸੋਹਣੇ ਹੋ। ਵਧੀਆ ਵਧੀਆ। ਉਹ ਸਾਲਾ ਹੁਣ ਆਉਂਦਾ ਮਟਕ ਮਟਕ ਕੇ। ਉਹ ਪੈਣ ਚੁੱਕ ਭਈਏ ਪਤਾ ਨਹੀਂ ਕਿੱਧਰ ਭੱਜ ਗਏ ਸਾਲੇ ਅੱਧੀ ਜੀਰੀ ਲਾ ਕੇ। ਉਹ ਜਲਦੀ ਤੁਰ ਲਾ, ਲੱਤਾਂ 'ਚ ਸਾਲੇ ਸਾਲੇ ਹੋ ਰਹੇ ਨੇ।
ਆਉਂਦਾ ਹੀ ਆਊ ਹੁਣ, ਖੜ ਜਾਂਦਾ 5 ਮਿੰਟ, ਨਾਲ ਹੀ ਲੈ ਆਉਂਦਾ। ਪਹਿਲਾਂ ਮੈਂ ਉੱਤੇ ਉਰੇ ਤਾਂ ਬੜਾ ਕੰਮ ਕਰ ਰਿਹਾ ਤੂੰ।
ਇੱਥੇ ਭਈਏ ਦੀ ਰਾਖੀ ਰੱਖਣੀ ਹੈਗੀ ਮੋਟਰ ਤਾਂ, ਇਹਨੂੰ ਲੈ ਜਾਣ ਚੱਕ ਕੇ ਉਹ।
ਕਿੱਥੇ ਬਾਗੇ ਬਈਏ ਫਿਰ ਹੁਣ?
ਸਾਲੇ ਪੌਦ ਪੱਟਣ ਬਾਗੇ ਹੁਣ।
ਤੇ ਪੱਟਣ ਬਾਗੇ। ਤੂੰ ਖੜ ਜਾ 5 ਮਿੰਟ, ਨਾਲ ਹੀ ਲੈ ਆਈ।
ਕਹੀ ਚੱਕ ਜਲਦੀ, ਬੱਟਾ ਪਹੁੰਚ ਗਿਆ ਜਲਦੀ।
ਨਾਲ ਨਾ ਕਰਾਈ।
ਹੁਣ ਤੈਨੂੰ ਤੇਰੇ ਨਾਲ ਕੰਮ ਕਰਾਵਾਂ ਮੈਂ?
ਨਾਲ ਕੰਮ ਕਰਾਵਾਂ, ਬੰਦਾ ਰੱਖ ਲੈ ਫਿਰ ਕੋਈ।
ਚਲ ਬੰਦਾ ਫੇਰ ਰੱਖਾਂ।
ਕੱਲਾ ਦੱਸ ਮੈਂ ਕਿੱਧਰ ਕਿੱਧਰ ਹੋਈ ਜਾਵਾਂ।
ਜਾ ਯਾਰ, ਤੂੰ ਕੰਮ ਕਰ ਤੇ ਮਾਰ ਨਾ ਮਾਰ, ਮੈਂ ਕੰਮ ਕਰ ਚੱਲ ਕੇ।
ਬੜੀ ਗੱਲ। ਵੱਡਾ ਸਰਦਾਰ ਮੇਰਾ ਸਾਲਾ, ਸਾਲੇ ਨੇ ਫੌੜਾ ਹੀ ਫੜਾ ਰੱਖਿਆ। ਸਾਲੀ ਮਿੱਟੀ ਨਾ ਚੱਕੇ ਕੁਛ ਹੋਰ ਨਾ। ਆਉਂਦਾ ਸਾਲਾ ਤੁਰਿਆ ਹੁਣ। ਤੂੰ ਬੰਦਾ ਤਾਂ ਰਖਾਊਂਗਾ ਹੀ ਅੱਜ ਤੂੰ।
ਕੀ ਫੁੱਟ ਫੁੱਟ ਕਰੀ ਜਾਂਦਾ ਓਏ? ਹੈ ਕੀ ਫੁੱਟ ਫੁੱਟ ਕਰ ਰਿਹਾ?
ਕੀ ਆ
ਤੈਨੂੰ ਕੱਤਾ ਮੈਂ ਉੱਥੇ ਬੈਠਾ ਸੁਰ ਰਿਹਾ।
ਬੱਟਾ ਹੁਣ ਮੈਂ ਕੱਲਾ ਲਾਈ ਜਾਵਾਂ,
ਹੋਰ ਤੇਰੇ ਵਾਸਤੇ ਤੇ ਭਈਏ ਦੀ ਟੀਮ ਲਿਆਦਾ ਹੁਣ ਮੈਂ।
ਆਪ ਵੀ ਲਵਾ ਦੇ ਨਾਲ।
ਤੈਨੂੰ ਪੈਸੇ ਕਾਹਦੇ ਦਿੰਦਾ ਮੈਂ?
ਪੈਸੇ ਕਾਹਦੇ ਦਿੰਨਾ ਫਿਰ? ਹੁਣ ਮੈਂ ਕੱਲਾ ਕਰੂੰ ਕੰਮ ਇਹ।
ਕਿਉਂ ਪੈਸੇ ਨੀ ਲੈਂਦਾ ਕਹਿੰਦੇ ਨੇ?
ਪੈਸਾ ਨੂੰ ਭੈਣ ਚੋ ਮੁੱਲ ਲੈ ਲੈ ਤੈਂ ਮੈਨੂੰ।
ਮੁੱਲ ਹੀ ਖਰੀਦਿਆ ਹੋਇਆ ਤੈਨੂੰ।
ਪਹਿਲਾਂ ਭੈਣ 50 ਡੰਗਰਾਂ ਦਾ ਤੁਹਾਡਾ ਗੋਹਾ ਚੱਕ ਕੇ ਆਉਣਾ ਮੈਂ, ਉਰੇ ਆ ਕੇ ਬੱਟਾਂ ਪੋਚਣ ਲਾਤਾ।
ਉਹ ਤਾਂ ਸਾਲਾ ਹਫਤੇ ਬਾਅਦ ਆ ਕੇ ਕਹਿੰਦੇ ਨੇ ਜੀ ਸਰਦਾਰ ਜੀ ਪੈਸੇ ਦੇ ਦਿਓ ਮੈਨੂੰ।
ਕੱਲਾ ਬੰਦਾ ਕੀ ਕੁਛ ਕਰੀ ਜਾਵੇ ਫਿਰ?
ਨਹੀਂ ਸਵੇਰ ਤਾਂ ਤੂੰ ਐ ਕੰਮ ਕੀ ਕੀਤਾ, ਦੋ ਚੇਪੇ ਲੈਣੇ ਦਿੰਦੇ ਆਹ।
ਮੇਰਾ ਤਾਂ ਯਾਰ ਤੂੰ ਹਿਸਾਬ ਕਰ ਦੇ ਯਾਰ।
ਚਲ ਆ ਯਾਰ ਤੇਰਾ ਹਿਸਾਬ ਕਰਾਂ। ਆ ਯਾਰ ਰੱਖਾ ਹੀ ਇੱਥੇ ਰੱਖ ਦੀ। ਐ ਜਨਾ ਸਿੱਟ ਸਾਲੀ ਮਹਿੰਗੀ ਪਤਾ ਕਿੰਨੀ ਆ?
ਮੈਂ ਵੀ ਸਾਲੀ ਨੂੰ 10 ਸਾਲ ਹੋ ਗਏ ਲਿਆਂਦੀ ਨੂੰ, ਨਵੀਂ ਲੈ ਦੇ ਇੱਕ ਕਹੀ।
ਤੇ ਫਿਰ ਤੂੰ ਲਿਆ ਕੇ ਦਿਖਾ ਦੇ, ਤੂੰ ਲਿਆ ਕੇ ਦਿਖਾ ਦੇ।
ਕੋਈ ਨੀ ਲੱਗ ਜੂ ਪਤਾ ਉਹਨੂੰ ਨਵਾਂ ਬੰਦਾ ਉਰੇ ਦਾ ਜਦੋਂ।
ਚਲ ਆਇਆ ਆਇਆ ਤੇਰਾ ਹਿਸਾਬ ਕਰਾਂ। ਆਇਆ ਤੂੰ ਪਹਿਲਾਂ ਹਿਸਾਬ ਹੀ ਕਰਾ ਜਾਂਦਾ।
ਹਿਸਾਬ ਕਰਾ, ਹਿਸਾਬ ਕਰਾ।
ਸਾਲਾ ਭਗਾ ਭਗਾ ਦੇਖ ਲੈ ਕਿਵੇਂ ਮਾਰਦਾ। ਆ ਦੇਖ ਲੈ ਸਾਲੇ ਤੋਂ 50,000 ਲੈਣਾ।
ਦੇ ਦੂੰਗਾ ਤੇਰਾ 50,000, ਪਿੰਡ ਛੱਡ ਕੇ ਭੱਜਣ ਲੱਗਿਆ ਮੈਂ।
ਤੇਰਾ ਕੀ ਦੁਬਾਰਾ ਪਿੰਡ ਛੱਡ ਕੇ ਭੱਜੇ?
ਭਾਜੇ ਭਾਜੇ ਕੱਦਾ ਕਿਹਾ ਤੈਨੂੰ ਬਈਆ ਬਈਆ ਮੰਗਾ ਲਾ, ਬਈਆ ਮੰਗਾ ਲਾ।
ਉਹ ਯਾਰ ਨਾ ਮੈਨੂੰ ਤੇਰੀ ਲੋੜ ਆ ਨਾ ਭਈਏ ਦੀ ਲੋੜ ਆ, ਜਾ ਇੱਥੋਂ ਜਾ, ਜਿੱਥੇ ਰਲਣਾ ਰਲ ਜਾ, ਜਾ
ਮੈਨੂੰ ਕੱਲੇ ਨੂੰ ਫਸਾ ਰੱਖਿਆ ਉਰੇ। ਰਲ ਜਾ ਜਿੱਥੇ ਰਲਣਾ, ਮੈਂ ਤਾਂ ਰਲਦਾ ਚੱਲੇ ਉਹਨਾਂ ਨਾਲ।
ਜਾ ਹੁਣੇ ਜਾ ਫਿਰ।
ਅਗਲੇ ਲੱਸੀ ਨਾਲ ਪਰੌਂਠੇ ਖਵਾਉਂਦੇ ਸੀਗੇ,
ਤੂੰ ਤਿੰਨ ਟਾਈਮ ਮੈਂ ਨੀ ਤੈਨੂੰ ਲੱਸੀ ਪਿਲਾਉਂਦਾ ਰਿਹਾ।
ਲੱਸੀ ਪਿਲਾਉਂਦਾ ਰਿਹਾ। ਉਰੇ ਬੈਠਾ ਜਨਾਨੀਆਂ ਨਾਲ ਗੱਲਾਂ ਮਾਰੀ ਜਾਂਦਾ ਚੌਰਾ। ਮੈਂ ਦੱਸੂ ਸਰਦਾਰ ਨੂੰ।
ਆ ਸਾਲਿਆ ਹੁਣ ਭੱਜਦਾ ਕਿਉਂ ਆ? ਪੈਸੇ ਮੋੜਦੀ ਨਾਲੇ ਮੇਰੇ।
ਮੋੜ ਦੂੰ, ਮੋੜ ਦੂੰ।
ਸਾਲਾ ਹੁਣ ਤਾਂ ਆਪੇ ਕੰਮ ਕਰਨਾ ਪਊ। ਤੇਜਾ ਦਾ ਭੈਣ ਘੜਾ ਗਿਆ ਭੈਣ ਚੋਦਾ ਕੁੱਤਾ। ਕਹਿੰਦਾ ਭਈਆ ਮੰਗਾਲਾ, ਭਈਏ ਦੱਸ ਇਹਨੂੰ ਸਾਲੇ ਨੂੰ ਕਿੱਥੋਂ ਲੈ ਕੇ ਦੇਵਾਂ ਮੈਂ। ਭੈਣ ਚੋ ਮੈਂ ਕੰਮ ਨਹੀਂ ਕਰ ਸਕਦਾ ਹੈਗਾ, ਮੈਂ ਕੰਮ ਕਰਕੇ ਦਿਖਾਉਣਾ। ਆ ਪਾਣੀਓ ਬਹੁਤ ਗਰਮ ਪਿਆ। ਐ ਤੇ ਤੇਜਾ ਭੱਜ ਗਿਆ, ਹੁਣ ਤਾਂ ਕੰਮ ਆਪੇ ਕਰਨਾ ਪੈਣਾ। ਕਿਹਦਾ ਫੋਨ ਆ ਗਿਆ? ਭੈਣ ਦੇ ਖਸਮਾਂ ਦੇ ਹੁਣ ਇਹ ਫੋਨ ਕਰੀ ਜਾਂਦੇ, ਹੁਣ ਇਹਦੇ ਨਾਲ ਗੱਲ ਕਰਨ ਦੀ ਕੰਮ ਕਰਾਂ। ਹੈਲੋ, ਹਾਂਜੀ। ਹੁਣ ਕੀ ਕਰਾਂ, ਇੱਥੇ ਫਸਿਆ ਪਿਆ, ਬੱਟਾਂ ਲਾ ਰਿਹਾ ਸਾਡਾ ਭਈਆ ਭੱਜ ਸੀਰੀ ਭੱਜ ਗਿਆ। ਕੀ ਦੱਸਾਂ, ਚੱਲ ਮੈਂ ਫੇਰ ਗੱਲ ਕਰਦਾ, ਕੰਮ ਕਰ ਲੈਣ ਦੇ ਮੈਨੂੰ। ਮੈਂ ਭੈਣ ਦੇ ਖਸਮਾਂ ਦੇ ਕੰਮ ਕਰਾਂ ਦੇ ਇਹਨਾਂ ਨਾਲ ਗੱਲਾਂ ਮਾਰਾਂ ਮੈਂ।
ਆ ਵੀ ਬੰਤਿਆ, ਕਿਵੇਂ ਲਿਬੜਿਆ ਜਾ ਬੈਠਾ?
ਉਹ ਕੀ ਦੱਸਾਂ ਯਾਰ ਬੂਟੇ ਤੈਨੂੰ, ਸਾਲਾ ਸੀਰੀ ਭੱਜ ਗਿਆ ਸਾਡਾ ਤਾਂ ਯਾਰ।
ਉਹ ਕੈਲੇ ਗਿਆ ਵਾਲਾ?
ਹੋਰ ਸਾਲੇ ਨੇ ਲਹੂ ਪੀ ਰੱਖਿਆ ਸੀ, ਦੋ ਚੇਪੇ ਲਾ ਕੇ ਭੱਜ ਗਿਆ।
ਉਹ ਕਿਵੇਂ ਭੱਜ ਗਿਆ?
ਕਹਿੰਦਾ ਯਾਰ, ਕਹਿੰਦਾ ਭਈਆ ਮੰਗਾ ਕੇ ਦੋ ਮੈਨੂੰ।
ਹਾਂ,
ਹੁਣ ਭਈਆ ਦੱਸ ਨੂੰ ਕਿੱਥੋਂ ਲਿਆ ਕੇ ਦੇਵਾਂ ਮੈਂ?
ਸਾਲੇ ਉਹ ਸਹੀ ਹੋ ਕਹਿੰਦਾ ਫਿਰ ਕੁੱਤੇ ਵਾਲੀ ਦਾ ਜੂਨ ਕਰ ਰੱਖੀ ਤੇ ਉੱਤੋਂ ਤੁਹਾਡੇ 70 80 ਕਿੱਲੇ, ਕੱਲਾ ਬੰਦਾ ਕਿੱਥੋਂ ਕਰ ਲੂ ਇੰਨਾ ਕੰਮ?
ਉਹ ਪੈਸੇ ਵੀ ਦਿੰਦੇ ਸੀ, ਅਸੀਂ ਕਿਹੜਾ ਫ੍ਰੀ ਕਰਾਉਂਦੇ ਸੀ ਯਾਰ।
ਲੈ ਫਿਰ ਵੀ ਇੰਨੇ ਇੱਕ ਬੰਦੇ ਤੋਂ ਇੰਨਾ ਕੰਮ ਨਹੀਂ ਹੁੰਦਾ।
ਚੱਲ ਦੇਖਦਾ ਕੋਈ ਨੀ, ਲਿਆ ਕੇ ਦਿੰਦਾ ਭਈਆ।
ਲੈ ਹੁਣ ਤੂੰ ਦੁਖੀ ਬੈਠਾ, ਇੱਕ ਕਿੱਲਾ ਨਹੀਂ ਕਰਿਆ ਹੋਣਾ ਤੈਨੇ।
ਬਸ ਹੋ ਗਈ ਬੱਟਾ ਪੋਚਦੇ ਪੋਚਦੇ ਸਾਲੀ।
ਔਰ ਉਹ ਵਿਚਾਰਾ 70 80 ਕਰਦਾ ਹੋਊਗਾ।
ਓਏ ਹੁਣ ਕਦੇ ਕਰਿਆ ਤਾਂ ਨਹੀਂ ਕੰਮ ਯਾਰ ਮੈਨੇ। ਚੱਲ ਦੇਖਦਾ ਭਈਆ ਲਿਆਉਣਾ ਮੈਂ।
ਤੂੰ ਵਧੀਆ ਰਹੇਗਾ, ਉਹਨੂੰ ਇਹ ਮਨਾ ਲਿਆ।
ਚੱਲ ਦੇਖਦਾ ਅੱਜ ਉਹਦੇ ਕੋਲ ਵੀ ਜਾ ਕੇ ਆਉਣਾ।
ਹਾਂ, ਵਧੀਆ ਰਹੇਗਾ।
ਚੱਲ।
ਆ ਰਹਾ ਕਿੱਲਾ ਕਿੰਨੇ ਕ ਟਾਈਮ ਚ ਭਰੂ ਤੇਰਾ?
ਭਰਨ ਵਾਲਾ ਲੈ ਲਈ ਫਿਰ ਬਾਰੀ ਉਸ ਤੋਂ ਬਾਅਦ।
ਓਏ ਪਾਣੀ ਘੱਟ ਆ ਮੇਰੇ ਵਾਲੇ ਕਿਆਰੇ 'ਚ, ਮੈਂ ਭਰਨਾ, ਛੇਤੀ ਕਰੀ।
ਬਸ ਨਿਗਾਹ ਮਾਰ ਕੇ ਆਉਣਾ, ਫਿਰ ਲੈ ਜੀ ਪਾਣੀ ਤਾਂ।
ਬਸ 10-15 ਮਿੰਟ ਤੱਕ ਮੈਂ ਆਉਣਾ ਵਾਪਸ।
ਚੰਗਾ, ਤੈਨੂੰ ਹਾਕ ਮਾਰ ਦੂੰ ਮੈਂ ਇਧਰੋਂ।
ਚੰਗਾ।
ਮਨਾਉਣਾ ਉਹਨੂੰ ਸੀਰੀ ਨੂੰ ਸਾਡੇ ਨੂੰ, ਸਾਡਾ ਕੰਮ ਵੀ ਸਾਲਾ ਉਹ ਕਰੀਦਾ ਸੀ ਸਾਰੇ, ਨਾਲੇ ਡੰਗਰਾਂ ਦਾ ਕਰਦਾ ਸੀ। ਦੇਖੀਏ ਸੀਰੀ ਕਿੱਧਰ ਮਰ ਗਿਆ ਸਾਡਾ, ਲੱਭ ਲਈ ਉਹਨੂੰ। ਉਹ ਪਿਆ ਮੇਰੇ ਸਾਲੇ ਦਾ ਬਾਹਰ ਹੀ ਪਿਆ ਮੱਛਰ ਮੱਛਰ, ਇਹ ਲੜਦਾ ਲੁੜਦਾ ਨਹੀਂ ਹੈਗਾ। ਤੇਜੇ, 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 ਉਹ ਦੇਖੀ ਤੇਜੇ, ਗੰਡਾਸਾ ਕਿਉਂ ਚੱਕਦਾ ਯਾਰ, ਕਿੱਡੀ ਗੱਲ ਹੋ ਗਈ?
ਤਾਂ ਤੂੰ ਆ। ਹਾਂਜੀ, ਦੱਸੋ ਕਿਵੇਂ ਕਾਉਣੇ ਹੋਏ?
ਓਏ ਯਾਰ ਤੇਜੇ, ਮੇਰਾ ਤਾਂ ਕੰਮ ਖੜ ਗਿਆ ਯਾਰ ਸਾਰੇ ਹੀ ਤੇਰੇ ਬਿਨਾ।
ਕੰਮ ਖੜ ਗਿਆ, ਬੰਦਾ ਰੱਖ ਲਓ ਫਿਰ ਕੋਈ।
ਉਹ ਯਾਰ ਬੰਦਾ, ਉਹ ਯਾਰ ਹੁਣ ਤਾਂ ਕੰਮ ਕਢਾ ਯਾਰ, ਮੇਰਾ ਸਾਰਾ ਖੜ ਗਿਆ ਕੰਮ ਡੰਗਰਾਂ ਦਾ।
ਮੈਂ ਉਦੋਂ ਤੱਕ ਨਹੀਂ ਆਉਂਦਾ ਜਦੋਂ ਤੱਕ ਬੰਦਾ ਨਹੀਂ ਆਉਂਦਾ।
ਤੇਜੇ, ਮੈਂ ਤਾਂ ਅੱਜੇ ਬੱਟਾ ਪੁੱਛਣ ਗਿਆ ਸੀ ਯਾਰ, ਅੱਜੇ ਬੁਖਾਰ ਹੋ ਗਿਆ ਮੈਨੂੰ ਤਾਂ।
ਹੋਊਗਾ ਨਹੀਂ ਬਗਾਰ, ਕੰਮ ਤਾਂ ਕਦੇ ਕੀਤਾ ਨਹੀਂ।
ਮੈਂ ਤਾਂ
ਤਾਂ ਬੈਠੇ ਰੋਬ ਮਾਰੀ ਜਾਂਦੇ ਹੋ ਇਕੱਲੇ ਬੰਦੇ ਤੇ। ਮੇਰੇ ਤੋਂ ਪੁੱਛ ਕੇ ਦੇਖ ਮੇਰਾ ਕੀ ਹਾਲ ਹੁੰਦਾ। ਪਹਿਲਾਂ ਡੰਗਰਾਂ ਦਾ ਕਰਕੇ ਜਾਣਾ ਜਾ ਕੇ, ਉਦਣ ਤੈਨੇ ਮੈਨੂੰ ਬੱਟਾ ਪੁੱਛਣ ਲਾਤਾ।
ਓਏ ਉਹ ਗੱਲ ਤਾਂ ਸਹੀ ਆ ਤੇਜੇ ਯਾਰ, ਤੂੰ ਗੱਲ ਦਾ ਕੰਮ ਤਾਂ ਵਧੀਆ ਕਰਦਾ ਸੀ। ਤਾਂ ਭਈਆ ਮੰਗਾ ਦੂੰ ਯਾਰ ਤੇਰੇ ਵਾਸਤੇ, ਮੰਗਾਵਾਂ ਕਿੱਥੋਂ ਆ ਦੱਸ ਦੇ ਮੈਨੂੰ।
ਫੋਨ ਹੈਗਾ ਤੇਰੇ ਲਵੇ?
ਓਏ ਹੁਣ ਤਾਂ ਸਾਲਾ ਪੈਸੇ ਲੈਣੇ ਫੋਨ ਤੇ ਮੈਨੇ।
ਕੱਢ ਫਿਰ।
ਖੜ ਜਾ, ਮੜ ਜਾ, ਆ ਰਿਹਾ ਮੈਂ, ਬੀਜੀ ਆ। ਹੈਲੋ।
ਛੇਤੀ ਆ ਜਾ ਜੀ। ਪਤਾ ਨਹੀਂ ਕਿਹੜੀ ਫਸੀ ਹੋਈ ਆ ਇਹਦੇ ਨਾਲ, ਚੌਰੇ ਨਾਲ।
ਹਾਂ ਤੇਜੇ, ਕੀ ਕਹਿੰਦਾ ਦੀ?
ਆ ਫੋਨ ਦੇ ਮੈਨੂੰ ਜਾਂ ਮੈਂ ਮੰਗਾਵਾਂ ਬੰਦਾ।
ਫੋਨ ਤੇ ਤਾਂ ਨਹੀਂ ਕਰਨਾ।
ਉਹ ਬਈਏ ਆ ਜਾਂਦੇ ਨੇ ਫੋਨ ਤੇ, ਵੱਡੇ ਤੋਂ ਛੋਟੇ ਤੋਂ ਛੋਟਾ ਸਮਾਨ ਜਿਹੜਾ ਮਰਜ਼ੀ ਮੰਗਾ ਲਾ। ਤੈਨੂੰ ਹੁਣ ਤੱਕ ਲੱਖਣ ਨਹੀਂ ਆਇਆ ਨਾ, ਸਾਰਾ ਦਿਨ ਫੋਨ ਤੇ ਲੱਗਿਆ ਰਹਿਣਾ।
ਇਹ ਤੋਂ ਵੀ ਆ ਜਾਂਦੇ ਨੇ ਭਈਏ।
ਸਭ ਕੁਝ ਆ ਜਾਂਦਾ ਇਹ ਤੋਂ। ਆ ਤੇ ਦੇਖਾਂ ਮੈਂ, ਉਹ ਭਈਆ.com ਜਾਂ ਭਰਨਾ ਹੁੰਦਾ ਉਰੇ ਕ।
ਲੈ ਫਿਰ ਕੱਢ ਕੇ ਦੇ ਮੈਨੂੰ।
ਖੜ ਜਾ, ਇਹ ਆ ਤੀ।
ਹੁਣ ਕਹਿੰਦਾ ਚਲਾਉਣਾ ਤੈਨੂੰ ਭਈਆ, ਗੂਗਲ ਤੇ ਤਾਂ ਪਤਾ ਨਹੀਂ ਕਿੱਥੇ ਆ।
ਉਹ ਖੜ ਜਾ, ਤੈਨੂੰ ਕੀ ਪਤਾ। www.bhaiya.com ਆ ਆ ਗਏ।
ਸਾਈਡ ਤਾਂ ਨਿਕਲੇ ਹੀ ਓਏ।
ਇਹ ਖੜ ਜਾ, ਇਹ ਆ ਨਿਕਲੇ। ਦੇਖੋ ਜੀ ਭਈਆ।
ਉਹ ਇਹਦਾ ਉਹੀ ਬੀਤਿਆ ਪਿਆ, ਉਹੀ ਨਾ ਡੰਗਰ ਦੇਖ ਕੇ ਮਰ ਜੇ ਆਪਣਾ।
ਅੱਜ ਹੋਰ ਦਿਖਾ ਦਿੰਨੇ ਆ, ਹੋਰ ਦਿਖਾ ਦਿੰਨੇ ਆ। ਆ
ਉਹ ਇਹਦੇ ਉਹ ਬਾਲ ਉੱਡ ਰਹੇ ਨੇ ਯਾਰ। ਚੱਜ ਦਾ ਕੱਢ, ਨੌਜਵਾਨ ਕੱਢ ਕੋਈ। ਓਏ ਆ ਭਈਆ ਕਰੀ ਇਹਨੂੰ ਦੋ ਵਾਰ ਆ ਇੱਟਾਂ ਚੱਬਦਾ ਸਾਲਾ ਇਹ।
ਇਹ ਤਾਂ ਉਹ ਇੱਟਾਂ ਕਾਹਨੂੰ, ਤੈਨੂੰ ਯਾਰ ਪਤਾ ਹੀ ਨਹੀਂ। ਉਹ ਤੁਸੀਂ ਸਰਦਾਰ ਹੁੰਦੇ ਹੋ ਇਹਨਾਂ, ਤੁਹਾਡੇ ਤਾਂ ਆਂਢ ਗੁਆਂਢ ਚ ਇੰਨੇ ਬਈਏ ਰਹਿੰਦੇ ਹੋਣੇ, ਕੰਮ ਕਰਦੇ ਨੇ, ਰੱਖੇ ਹੋਏ ਨੇ।
ਦੰਦ ਤਾਂ ਦੇਖ ਕਿਵੇਂ ਲਾਲ ਕਰ ਰੱਖੇ ਨੇ ਉਹਨੇ।
ਇਹ ਨਾ 5 ਰੁਪਏ ਦਾ ਉਹ ਸਿਖਰ ਲੈ ਕੇ 5 ਘੰਟੇ ਕੰਮ ਕਰਦੇ ਨੇ, ਇੰਨੇ ਤਾਕੜੇ ਹੁੰਦੇ ਨੇ।
ਹਾਂ, ਭਈਏ
ਦੀਂਦਾ ਨਹੀਂ ਤੈਨੂੰ ਸਰੀਰ, ਦੇਖ ਕਿਵੇਂ ਗੁੰਦਲ ਜਿਹਾ ਹੈਗਾ ਇਹ।
ਸਰੀਰ ਤਾਂ ਸਾਲੇ ਦਾ ਘੈਂਟ ਆ। ਮੰਗਾ ਇਹਨੂੰ, ਕਰ ਆਰਡਰ,
ਇਹਨੂੰ ਕਰ ਦਿੰਨੇ ਆ ਆਪਾਂ, ਆਜੂ ਬਸ ਹੁਣ ਕਰ ਦਿੰਨੇ ਆ।
ਕਰ ਆਰਡਰ ਫਿਰ ਇਹਨੂੰ।
ਚੱਕ ਫਿਰ।
ਆਲਾ ਚੱਕ ਕਰਤਾ ਆਰਡਰ।
ਚੱਲ ਠੀਕ ਆ, ਹੁਣ ਕਦੋਂ ਆ ਤੱਕਰ ਆਜੂ ਇਹ?
ਆਜੂ ਬਸ ਜਦੋਂ ਆਉਣਾ ਹੋਇਆ।
ਤੂੰ ਆ ਗੱਲ ਦੱਸ, ਆ ਗੰਡਾਸਾ ਕੋ ਚੱਕੀ ਬੈਠਾ ਤੂੰ?
ਓਏ ਤਾਂ ਤੈਨੂੰ ਮੈਂ ਕੀ ਦੱਸਾਂ,
ਤੇ ਦੱਸਤਾ ਸੀ ਤੇਜੇ।
ਦੋ ਤਿੰਨ ਕੁ ਸਾਡੇ ਰੌਲੇ ਚੱਲਦੇ ਨੇ ਆਂਢ ਗੁਆਂਢ ਚ, ਮੇਰੇ ਸਾਲੇ ਦੇ ਅੱਖਾਂ ਜੀਆਂ ਕੱਢੀ ਜਾਂਦੇ ਨੇ।
ਕਾਹਦਾ ਰੌਲਾ?
ਹੁਣ ਜੱਦੇ ਮੈਨੂੰ ਕੋਈ ਮਿਲ ਗਿਆ, ਅੱਜ ਕੰਡਾ ਕੱਢੂਗਾ ਕਦੇ ਨਾ ਕਦੇ।
ਹਾਂ, ਉਹ ਇਹਨਾਂ ਸਾਲਾ ਜੇਲ੍ਹ 'ਚ ਬਾਗੀ ਮਾਰ ਕੇ ਬੰਦੇ ਨੂੰ ਕਿਸੇ ਨੂੰ ਤੂੰ।
ਐ ਕਿਵੇਂ ਅਣਖੀ ਹੁੰਨਾ, ਐ ਕਿਵੇਂ ਨਾ ਮੈਨੂੰ ਹੱਥ ਪਾ ਜੂ ਕੋਈ।
ਉਹ ਅਣਖੀ ਸਾਲਾ ਉਹ ਉੱਥੇ ਚੱਕੀ ਪੀਸੀ ਚੱਲੀ ਬੈਠਾ ਉੱਥੇ।
ਲੈ ਹੱਥ ਪਾ ਕੇ ਦੇਖੇ ਕੋਈ, ਮੈਂ ਗਲ ਲਾ ਦੂੰ।
ਚਲ ਆ ਜੀ ਕੱਲ ਨੂੰ ਹੁਣ ਉੱਥੇ ਬੱਟਾ ਪੁੱਛਦੀ ਆ ਕੇ।
ਮੈਂ ਜਦ ਤੱਕ ਬਈਆ ਨਹੀਂ ਆਉਂਦਾ ਮੈਂ ਨਹੀਂ ਆਉਂਦਾ।
ਯਾਰ ਬਈਆ ਮਗਾ ਲੈ।
ਮੇਰੇ ਹੱਥ ਖੜੇ ਨੇ ਯਾਰ, ਮੈਂ ਨਹੀਂ ਆਉਂਦਾ ਬਸ।
ਚੱਲ ਬਈਆ ਕਦੋਂ ਹੁਣ ਆ ਦੱਸ ਫਿਰ ਮੈਨੂੰ।
ਬਈਆ ਬਸ ਤੇਰੇ ਲਵੇ ਘਰੇ ਮੈਂ ਐਡਰੈਸ ਭਰਤਾ, ਘਰੇ ਆਜੂ ਬਸ।
ਚੱਲ ਠੀਕ ਆ ਫਿਰ ਆ ਜੂ ਬਈਆ।
ਜਦੋਂ ਬਈਆ ਆ ਗਿਆ ਉਦੋਂ ਬੁਲਾ ਲਈ ਮੈਨੂੰ, ਮੈਂ ਨਹੀਂ ਉਦੋਂ ਪਹਿਲਾਂ ਆਉਂਦਾ। ਹਾਂ।
ਵੀਰੇ ਯਾਰ ਆਹ ਐਡਰੈਸ ਦੱਸੀ ਯਾਰ।
ਬਾਈ ਇੱਥੋਂ ਸਿੱਧਾ ਹੀ ਆ ਕੇ ਆ ਇੱਧਰ ਆ ਮੋੜ ਮੋੜेंगे, ਸਿੱਧਾ ਹੀ ਆ ਕੇ ਆ।
ਅੱਛਾ, ਇੱਥੋਂ ਮੁੜ ਮੁੜੂਗਾ।
ਹਾਂ ਵੀਰੇ।
ਧੰਨਵਾਦ ਯਾਰ ਤੁਹਾਡਾ। ਉਹ ਆਈ ਬਾਈ ਯਾਰ,
ਕਿਹੜਾ
ਆਹ ਸਮਾਨ ਜਿਹਾ ਯਾਰ ਤੁਹਾਡਾ, ਆ ਕੇ ਦੇਖ ਲਾ।
ਕਿਹੜਾ ਸਮਾਨ ਆ ਰਿਹਾ ਮੈਂ? ਕਿਹਦਾ ਚੱਕ ਲਿਆ ਫਰਿੱਜ? ਸਾਡਾ ਨਹੀਂ ਹੈਗਾ ਇਹ।
ਉਹ Bihar ਤੋਂ ਆਇਆ ਤੁਹਾਡਾ।
Bihar ਤੋਂ ਭਈਆ ਭਈਏ ਮੰਗਾਏ ਜੀ ਨੂੰ ਅੰਦਰ ਤਾਰ ਤੂੰ ਨਾ ਸਾਲਾ ਮਰ ਜੇ।
ਆਇਆ ਨੀ ਮੈਨੂੰ ਪਤਾ।
ਆ ਜਾ
ਅੰਦਰ ਆਉਣ ਦੇਣਾ।
ਅੰਦਰੇ ਆਉਣ ਦੇ, ਆ ਜਾ
ਫੜ ਜਾ।
ਲੈ ਜਲਦੀ ਆ।
ਆ ਯਾਰ ਭਾਰੀ ਬਹੁਤ ਆ।
ਬੱਸ ਕਰਾ ਦਿਓ ਭਈ ਸਾਲਾ ਬਹੁ ਨਿੱਗਰ ਆ।
ਆਹ ਸਾਈਨ ਕਰਦੇ ਯਾਰ ਇਹਦੇ।
ਉਹਦਾ ਲੱਖ ਲੱਗ ਸੁਣ ਲਿਆ।
ਉੱਪਰ ਰੱਖ ਲਓ, ਉੱਪਰ ਇੱਧਰ।
ਵਗ ਜਾ
ਪਾਣੀ ਪੂਣੀ ਦਾ ਗਰਮੀਆਂ ਦੀ ਕਿੰਨੀ ਹੈਗੀ
ਫਿਰ ਤੈਨੂੰ ਪਾਣੀ ਚੱਲ ਲਿਆ ਕੇ ਦਿੰਦਾ।
ਯਾਰ ਤੇ ਠੀਕ ਹੈ। ਅਲੀ ਗਰਮੀ ਬਹੁਤ ਹੈ।
ਚਲ ਗਰਮੀ ਤਾਂ ਹੋਊਗੀ ਹੁਣ। ਆ ਭਈਆ ਖਲਾ ਜੀ ਨਾਲੇ ਮੇਰੇ ਨਾਲ
ਥੋੜਾ ਪਾਣੀ ਦਾ ਪੀ ਲੈਣਗੇ ਯਾਰ।
ਕਰਦੇ ਯਾਰ, ਕਰਦੇ ਲਿਆਵਾਂ ਕੱਢ ਕੇ। ਗੱਡੀ ਵਾਲਾ ਭਈਆ ਮਰ ਮੁਰ ਤਾਂ ਨਹੀਂ, ਗਰਮੀ ਉਹ ਬਹੁਤ ਆ।
ਹੋਰ ਯਾਰ ਉਹਦਾ ਫੇਰ ਵਿਚਾਰਾ ਵਿੱਚ ਬੈਠਾ ਸੀਗਾ।
ਔਰ ਉਹਦਾ ਖਾਂਦੇ ਹੀ ਮੱਛੀ ਨੇ, ਗਰਮ ਹੁੰਦੀ ਆ ਮੱਛੀ ਦਾ।
ਤਾਂ ਚੱਕ ਓਏ।
ਚੱਕ ਲੈ ਯਾਰ।
ਉਹ ਮਰ ਮੁਰ ਤਾਂ ਨਹੀਂ ਗਿਆ ਸਾਲਾ ਆਹ?
ਉਹ ਸੋ ਗਿਆ। ਗਰਮੀ ਦੇ ਨਾਲ ਕਿੰਨੀ ਹੈਗੀ।
ਪਾਣੀ ਪਾ ਜਲਦੀ, ਪਾਣੀ ਪਾਏ ਤੇ। ਉਹ ਪਾਲਾ ਪਾਣੀ ਵੀ ਨਾ ਮਰ ਜੇ ਯਾਰ। ਓਏ ਉੱਠ ਖੜ, ਉੱਠਦਾ ਬੈਨੀ ਯਾਰ।
ਉਹ ਮੈਨੂੰ ਪਤਾ ਹੋਣਾ ਕਿਹਦੇ ਨਾਲ ਉੱਠੂ ਇਹ।
ਕਿਹਦੇ ਨਾਲ ਉੱਠੂਗਾ ਹੁਣ ਇਹ?
ਤੈਨੇ ਦੇਖੀ ਨਹੀਂ ਸਿਖਰ?
ਕਿਹੜਾ ਸਿਖਰ?
ਬੜੀ ਆ ਟੀਵੀ 'ਚ ਮਸ਼ਹੂਰੀ ਦਿੰਦੇ ਹੁੰਦੇ ਨੇਗੇ।
ਜਿਹੜਾ ਪਈਏ ਜੇ ਖਾਂਦੇ ਉਹਨਾਂ ਲਾਲ ਰੰਗ ਦਾ ਹੁੰਦਾ।
ਹਾਂ ਹਾਂ, ਲਾਲ ਜਾਂਦੇ ਨੇ, ਉਹ ਲਿਆਉ, ਭੱਜ ਗਿਆ ਮੇਰਾ।
ਤਾਂ ਜਾਨਾ ਮੈਂ ਦੁਕਾਨ ਤੋਂ ਨਾ ਮਰ ਜੇ ਯਾਰ।
ਛੇਤੀ ਆ, ਛੇਤੀ।
ਧਿਆਨ ਰੱਖੀ ਇਹਦਾ।
ਧਿਆਨ ਨੂੰ ਕੀ ਭੱਜਣ ਲੱਗਿਆ।
ਲੈ ਉਹ ਡੱਬਾ ਆਪਣੇ ਘਰ, ਜਲਦੀ ਹੋਣਾ ਮਰ ਜੇ ਥੋੜਾ ਜਿਹਾ।
ਲਾ ਚੱਲਦਾ ਏ।
ਖੜੇ ਦਾ ਮਖਾ ਕਰਾਂ।
ਆਇਆ, ਛੇਤੀ ਆਇਆ ਕਰਾਂ।
ਮੂੰਹ ਖੋਲੇ ਦਾ।
ਦਾ ਲਾਲ ਕਰੀ ਫਿਰਦਾ ਅੰਤ ਪਹਿਲੀ ਹੋਈ।
ਕੀ ਪਤਾ ਕਿੰਨਾ ਕੁ ਡੱਫਦੇ ਨੇ ਇਹ। ਮੂੰਹ ਬੰਦ ਕਰ ਇਹਦਾ।
ਓਏ ਉੱਠ ਯਾਰ।
ਓਏ ਆ ਵੀ ਖਵਾਤਾ ਯਾਰ, ਤਾਂ ਵੀ ਨੀ ਉੱਠਦਾ।
ਕੜਾ ਦੇਖ।
ਦਸਲਾ ਉੱਠਦੇ ਕਿਸਤਾ ਤੇ ਆ।
ਪੈਸਾ ਤੁਹਾਡਾ ਪਈ ਆ ਯਾਰ।
ਉਹ ਐ ਕੀ ਦੇਖਦਾ ਤੂੰ?
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ, ਠੀਕ ਆ, ਕਹਿੰਦਾ ਹੌਲੇ ਪਾ ਦੇ ਛੱਡ ਯਾਰ।
ਇਹਦਾ ਬੌਲਾ ਬੋਲਾ ਹੋ ਗਿਆ ਸਾਲਾ, ਸਰਦਾਰ ਮੈਂ ਆ।
और कहाँ पहुंच गए हम भैया?
ਸ਼ਾਮ ਮੇ ਪਹੁੰਚ ਗਿਆ। ਫੜ ਆ ਖਾ ਲਈ ਲੈ। ਉਹ ਫੇਰ ਖਾ ਲਈ। ਵੇ ਸਾਲੇ ਦਾ ਹਲਕੇ ਹੁੰਦੇ ਨੇ ਓਏ, ਨਾਲ ਦੀ ਨਾਲ ਸੁੱਟਦੇ ਨੇ। ਓਏ ਤੈਨੂੰ ਰੋਟੀ ਰੋਟੀ ਖਵਾ ਆ ਜਾ।
ਦੇਖੀ।
ਬਿਮਾਰ ਬਿਮਾਰ ਤਾਂ ਨਹੀਂ ਹੈਗਾ?
नहीं सरदार जी, ठीक है जी।
ਤੇਰਾ ਨਾਮ ਕੀ ਹੈ ਨਾਲੇ ਨਾਮ ਦੱਸ।
सरदार जी, नाम हमारा हैगा जी मंगलू बिहरिया जी।
ਕੀ?
ਐਂਡ ਤੇ ਛੱਡ ਦੇ ਹੁਣ।
मंगलू बिहरिया जी।
ਮੰਗਲੂ ਬੇਹਰੀਆ।
जी सरदार।
ਚਲ ਆ ਜਾ।
सरदार जी, इसके साथ तंबकुआ की पूड़ी आती है जी।
ਆਣਾ ਛੱਡ ਦੇ।
ਚੱਲ ਉਹਦਾ ਫੇਰ ਦਵਾ ਦੂੰ।
वो भी ले आना करता कल खुशी।
ਰੋਟੀ ਰੋਟੀ ਖਾ ਲੈ, ਚੱਪਲਾਂ ਬਾਹਰ ਕੱਢ ਜੀ, ਆ ਜਾ।
ਮੈਂ ਜਾਵਾਂ ਹੁਣ।
ਬਾਹਰ ਦੇ ਨਾਲੇ ਗੇਟ ਲਾ ਲਈ ਓਏ। ਓਏ ਆ ਜਾ ਮੰਗਲੂ।
आया सरदार जी, आया जी।
ਤੁਰ ਲਾ ਜਲਦੀ ਯਾਰ, ਮੀਂਹ ਇੰਨਾ ਮੀਂਹ ਪੈ ਗਿਆ ਯਾਰ, ਜੀਰੀ ਦੇਖ ਕਹੀਏ।
सरदार जी, अभी पेट नहीं भरा और भूख लगी थी।
20 ਦਾ ਰੋਟੀਆਂ ਚੱਕ ਕੇ ਆਇਆ ਹੁਣ।
अभी पेट नहीं भरा सरदार जी।
ਚਲੋ ਮੈਂ ਬੀਮਾ ਦਵਾਉਣ ਅੱਗੇ।
विमल, हाँ जी सरदार जी, इससे बिना हमारा काम नहीं चलता। इससे पावर सी रहती है शरीर में। आया जी सरदार जी। सरदार, ये धोतियां भी दबा देना, एक दो तीन।
ਉਹ ਕੰਮ ਦਾ ਕਰ ਲਾ ਤੂੰ ਪਹਿਲਾਂ, ਫੇਰ ਦਵਾ ਦੂੰ।
ये हमारी मम्मी की धोती है जी, उसकी चुनरी है जी।
ਮੰਮੀ ਵਾਲੇ ਕੱਪੜੇ ਚੱਕਣ ਆਇਆ।
जी सरदार जी, और मिले नहीं सरदार जी, गरीब आदमी है सरदार जी।
ਚਲ ਆ ਜਾ, ਤੈਨੂੰ ਦਵਾ ਦੂੰ, ਪਹਿਲਾਂ ਪਹਿਲਾਂ ਕੰਮ ਕਰ ਲੈ, ਫੇਰ ਦਵਾ ਦੂੰ, ਆ ਜਾ। ਇੱਥੋਂ ਲੈ ਕੇ ਉਹ ਬਾਲੇ ਤੇ ਕਰੋ ਸਾਰਾ ਟੱਕ ਆਪਣਾ ਫਿਰਦਾ ਉਹ ਦੇਖੀ ਕੀ ਹਾਲਾ ਓਏ ਹਰਾ ਵੱਡਾ ਦਾਤੀ ਦੇ ਵਿੱਚ ਪਈ ਆ, ਇਧਰਲੀ ਸਾਈਡ ਦੇਖ ਲੈ।
कहाँ पे सरदार जी?
ਇਹ ਉਹ ਤੈਨੂੰ ਦੇਖਦੇ ਹੀ ਨਹੀਂ।
देख देख देख।
ਅੱਗੇ ਹੋ ਜਾ ਕੇ ਵੱਢ।
इसमें तो पानी खड़ा सरदार जी।
ਪਾਣੀ ਤੈਨੂੰ ਕਿਹੜਾ ਪਾਣਾ, ਦੇਖ ਲੈ ਸੁੱਕਾ ਦਾ ਪਿਆ। ਜਾਂ ਨਾਲੇ ਉਹ ਜੀਰੀ ਕਿ ਨਹੀਂ ਦੇਖਿਆ ਪਾਣੀ ਕਿੰਨਾ ਖੜਾ? ਨਾਲੇ ਮੈਂ ਉਹ ਚੱਕ ਲਿਆ ਵਾਂ, ਚਾਬੀ ਚੱਕ ਲਿਆ ਮੋਟਰ ਦੀ, ਤੇ ਵੜਨਾ ਸੀ ਕਿਸੇ ਨੂੰ, ਜਿਹੜਾ ਮਰਜ਼ੀ ਆ ਜੇ।
ठीक है सरदार।
ਨਾਲੇ ਪਹਿਲਾਂ ਉਧਰ ਜੀਰੀ ਕਿ ਨਹੀਂ ਜਾਇਆ।
उसने नहीं देना किसी को।
ਕਿਸੇ ਕੋ ਨਹੀਂ ਵੱਢਣਾ ਦੇਣਾ।
ठीक है सरदार।
ਟੱਕਰੇ ਰਾਣੀ ਲੈਣੀ ਅੱਜ ਮੁੱਲ ਦੀ ਲੜਾਈ, ਕੋਈ ਆਣ ਕੇ ਮੈਂ ਤਾਂ ਨਾਲ ਟੱਕਰੇ। ਸਾਲਾ ਕਿਹੜਾ ਸਾਡਾ ਹਰਾ ਵੱਢੀ ਜਾਂਦਾ? ਭੈਣ ਦੀ ਇਹਦੀ ਦੀ ਤਾਂ ਮੈਂ ਦੱਸਦਾ। ਭੈਣ ਦੀ ਇਹਦੀ ਦੀ, ਕਿਹੜਾ ਤੂੰ? ਭੈਣ ਦੀ ਨਗੋਜਾ ਮਰਾਵੀ ਦਾ ਸਾਲਾ, ਮੇਰੇ ਸਾਹਮਣੇ ਹੀ ਹਰਾ ਵੱਢੀ ਜਾਂਦਾ ਤੂੰ।
कौन हो भैया जी आप?
ਸਾਲਾ ਤੂੰ ਸਾਡਾ ਚੋਰੀ ਹਰਾ ਵੱਢੀ ਜਾਂਦਾ।
ये तो हमारा सरदार जी का हैगा जी।
ਕਿਹੜਾ ਸਰਦਾਰ ਤੇਰਾ?
ओ जी, इसके हम नया आया हैगा जी।
ਕੌਣ ਆ ਤੂੰ?
हम भैया हैगा जी।
ਭਈਆ ਮੇਰਾ ਸਾਲਾ, ਸਾਡਾ ਚੋਰੀ ਹਰਾ ਵੱਢੀ ਜਾਂਦਾ ਤੂੰ।
आपका नहीं भैया, ये हमारे सरदार जी का हरा हैगा जी।
ਸਾਡਾ ਮੇਰਾ ਸਾਲਾ ਕਿਹੜਾ ਸਰਦਾਰ ਆ ਤੇਰਾ ਲੰਡੂ?
गाली कैसे निकाल रहा है बहन चो?
ਮੇਰਾ ਸਾਲਾ ਮੂੰਹ ਨਾਲ ਕੱਢਦਾ ਗਾਲਾਂ, ਤੁਸੀਂ ਸਾਲਿਓ ਕਿੱਥੋਂ ਕੱਢਦੇ ਹੋ?
हमारे सरदार जी की जमीन है ये।
ਭਈਏ ਇਕੱਠੇ ਹੋਏ ਆ ਜਾ ਉਰਾਂ।
ਗਾਲ ਜੀ ਨਾ ਕੱਢੀਂ, ਸਾਲੇ ਦੇ ਲਫੇੜਾ ਵੱਜੂ ਮੂੰਹ ਤੇ।
ਭੱਜ ਮੇਰਾ ਸਾਲਾ, ਕਿਵੇਂ ਬੋਲਦਾ, ਚੌਲ ਖਾਣੀ ਜਾ।
ਸਾਲੇ ਨੂੰ ਦਾਤੀ ਨਾਲ ਵੱਢ ਦੂੰ ਅੱਜ, ਦਾਤੀ ਨਾਲ ਵੱਢ ਦੂੰ ਸਾਲਾ, ਗਾਲ ਕੱਢੀ ਜਾਂਦਾ ਹੈ ਜੀ।
ਮੇਰੀ
ਸਾਲਾ ਗਾਲ ਕੱਢਦਾ ਸਾਲਾ।
ਓ ਮਗਲੂ।
ਸਰਦਾਰ ਜੀ, ਗਾਲ ਕੱਢਦਾ ਹੈ ਜੀ ਸਾਲਾ।
ਤੇਜੇ, ਭਈਆ ਆਪਣਾ, ਇਹ ਸੀਰੀ ਯਾਰ ਆਪਣਾ ਹੈ।
ਭੈਣ ਨੂੰ ਇਹਦੀ ਚੌਲ ਖਾਣੀ ਜਾਤ।
सरदार जी, साइड हो जाइए सरदार जी, गाल ਕੱਢਦਾ ਸਾਲਾ।
ਮਗਲੂ, ਸੀਰੀ ਯਾਰ, ਖੜ ਜਾ ਯਾਰ, ਤੇਜੇ ਯਾਰ।
ਮੇਰਾ ਸਾਲਾ ਚੌਲ ਖਾਣੀ।
ਯਾਰ ਓ ਮਗਲੂ, ਮਗਲੂ, ਸਾਲਾ ਤੇਜੇ ਛੱਡ ਯਾਰ, ਤੇਜੇ।
ਚੌਲ ਖਾਣੀ। ਪਾਸੇ ਹਟ ਯਾਰ ਤੂੰ।
ਭਈਆ ਯਾਰ ਆਪਣਾ ਮੰਗਾਇਆ, ਭਈਆ ਮੰਗਾਇਆ। ਮਗਲੂ, ਫਟਾਫਟ ਯਾਰ ਤੂੰ ਚੱਲ ਉੱਥੇ।
सरदार जी, गाली निकालता साला, आपको भी गाली दी इसने।
ਭੈਣ ਦੀ ਫੇਰ ਸਾਲਾ ਗਾਲਾਂ ਕੱਢਦਾ, ਚੌਲ ਖਾਣੀ ਜਾਤ ਸਾਲੀ, ਬਈਏ ਸਾਲੇ ਇਕੱਠੇ ਹੋਏ।
सरदार जी, दाती ਨਾਲ ਵੱਢ दूं मैं साले को।
ਭਈਆ ਮੰਗਾ, ਮੰਗਾ ਦੇ ਤੇਰੇ ਵਾਸਤੇ ਭਈਆ ਹੁਣ।
ਮੈਨੂੰ ਸਾਲਾ ਗਾਲਾਂ ਕੱਢਦਾ ਇਹ ਮਲੰਗ।
सरदार जी, पहले इसी ने गाली दी।
ਤੈਂ ਵੀ ਕੱਢੀ ਚੱਲ ਛੱਡ ਪਰਾਂ ਹੁਣ।
ਭਈਆ ਸਾਲਾ।
बोला कैसे, हरा कैसे बांटता हैगा जी?
ਚੱਲ ਤੇਜੇ ਛੱਡ ਯਾਰ, ਹਰਾ ਵੱਢ, ਵੱਢ ਲੈ ਤੂੰ ਆਪਦਾ।
ਅੱਜ ਤੋਂ ਬਾਅਦ ਨਾ ਗਾਲ ਕੱਢਦੀ।
ਚੱਲ ਤੂੰ ਹਰਾ ਵੱਢ ਯਾਰ ਮਗਲੂ, ਹਰਾ ਵੱਢ।
ਸਾਲਾ। ਭੈਣ ਚੋਦ ਚੱਪਲਾਂ ਪਤਾ ਨਹੀਂ ਕਿੱਥੋਂ।
सरदार जी, फिर गाली निकाल रहा हैगा जी।
ਤੇਜੇ ਯਾਰ, ਕਾਹਨੂੰ ਗਾਲਾਂ ਕੱਢੀ ਜਾਂਦਾ?
ਵੱਢ ਦੂੰ ਮੇਰੇ ਸਾਲੇ ਨੂੰ ਅੱਜ ਤੋਂ ਬਾਅਦ ਜੇ ਮੈਨੂੰ ਗਾਲ ਕੱਢੀ।
ਫੇਰ ਲੜ ਪਏਂਗੇ ਯਾਰ।
गाली मत देना, हम भी काट देंगे।
ਸਾਲੇ ਨੇ ਪੈਰ ਲਪੇਟ ਤੇ ਮੇਰੇ ਵੀ।
हमारे चाचे ताए यहीं पर लगे हुए हैं गांव में, कांटा निकाल देंगे कांटा।
ਸਾਰੀਆਂ ਆਪਦੇ ਚਾਚੇ ਤਾਏ।
चला जा, चला जा साला, कांटा ना लगा।
ਲੈ ਤੂੰ ਕੁੱਟ ਖਾਏਂਗਾ, ਤੈਨੂੰ ਦੱਸਤੀ ਗੱਲ। ਤਾਂ ਵੱਢੂ ਮੈਂ ਸਾਲੇ ਨੂੰ। ਚੌਲ ਸਾਲਾ।
सरदार जी, दाती खो गई हमारी।
ਹਾਂ।
ਹਮ ਮੰਗਾ ਤੇ ਤੇਰੇ ਵਾਸਤੇ ਭਈਆ ਹੁਣ। ਹੁਣ ਤੂੰ ਐਂ ਤਾਂ ਸਵੇਰੇ ਆਏਗਾ।
ਮੇਰਾ ਸਾਲਾ ਇਹੀ ਮੰਗਾਉਣਾ, ਇਹੀ ਦੀ ਆਪਾਂ ਨੂੰ।
ਤੈਨੀ ਕਹਿ ਦੀ, ਕਹਿੰਦਾ ਸਰਦਾਰ ਜੀ ਇਹ ਮੰਗਾਉਣਾ ਭਈਆ।
ਮਲੰਗ ਮੇਰਾ ਸਾਲਾ। ਮੈਨੂੰ ਸਾਲਾ ਕੀ ਪਤਾ ਦੀ ਆ ਚੌਲ ਖਾਣੀ ਜਾਤ ਸਾਲਾ ਲਾਲ ਦੇ ਕਰਕੇ ਸਾਲਾ ਦੰਦ ਜੇ ਉਰੇ ਪਚਕਾਰੀਆਂ ਜਿਹਾ ਛੱਡੀ ਜਾਂਦਾ ਸੀ।
ਸਾਲੋ ਮੇਰਾ ਵੀ ਕੁੱਟਾ ਆਹ ਦੇਖ ਲਓ।
ਆ ਤਾਂ ਆ ਕੇ ਦੇਖਿਆ ਮੇਰਾ ਸਾਲਾ।
ਚਲੋ ਸਾਡੇ ਹੁਣ ਤੂੰ ਸਵੇਰੇ ਆਏਂਗਾ ਦੱਸ।
ਆਹੋ, ਆ ਜਾਊਂਗਾ ਸਵੇਰੇ।
ਚਲ ਆ ਜਾ, ਮੇਰਾ ਵੀ ਸਾਲਾ ਕੁੱਤਾ ਨਾਲ ਲਪੇਟਤਾ।
ਹੋਰ ਸਾਲੀ ਮੇਰੀ।
ਚਲ ਵੱਢ ਲੈ ਹਰਾ, ਵੱਢ ਲੈ ਜਾ ਕੇ। ਮੰਗ ਲਓ ਹਰਾ ਵੱਢ ਕੇ ਆ ਜੀ ਘਰੇ।
ठीक है सरदार जी, आ जाएंगे।
ਨਾਲੇ ਇਹਨੂੰ ਵੀ ਵੱਢਣ ਦੇ ਦੇ ਨਾਲੇ ਹਰਾ ਹੁਣ।
ਮਲੰਗ ਸਾਲਾ।
ठीक है सरदार जी।
ਹੁਣ ਜਾਨਾ ਮੈਂ।
तो बोल दिए, गाली ना निकाले अब।
ਤੇ ਯਾਰ ਗਾਲੀ ਨਾ ਨਿਕਾਲੀ, ਠੀਕ ਆ।
ਕਾ ਪਰਾਂ ਹੋ ਕੇ ਲੱਗ ਜਾ ਮੇਰੇ ਕੋਲੋਂ ਪਰਲੇ ਵਾਟੇ ਤੇ।
ਆ ਤੂੰ ਪਰਾਂ ਜਾ ਕੇ ਵੱਢ ਲੈ ਹਰਾ।
ਯਾਰ ਮਲੰਗ ਸਾਲਾ। ਚਾਚਾ, ਓ ਚਾਚਾ, ਸਾਲਾ ਬੋਲਦਾ ਹੀ ਨਹੀਂ ਕੋਈ। ਆਹ ਦੇਖ ਮੇਰਾ ਸਾਲਾ ਕਿਵੇਂ ਡੱਫਣ ਲੱਗਿਆ। ਕਿੱਥੇ ਹੈਗਾ ਸਰਦਾਰ?
अंदर है भाई।
ਚਾਚਾ।
ਤੇ ਹਾਂ ਤੇਜੇ ਆ ਗਿਆ।
ਆ ਗਿਆ ਕਿਵੇਂ?
ਚਲ ਆ ਗਿਆ, ਸੁਕਰਾ ਉਹਦਾ।
ਆ ਜਾ ਤੇ ਕਰਾ ਦਈਏ ਚਾਚੇ ਵਾਲਾ ਕੰਮ।
सरदार जी, चावल थोड़े से और लाना जी।
ਅਰੇ ਅੱਧਾ ਪਤੀਲੇ ਦਾ ਖਾ ਕੇ ਹੋਰ ਨਹੀਂ ਹੈ ਕਿ ਚਲੋ ਚੂਲਾ।
अभी पेट नहीं भरा सरदार जी।
ਮੇਰਾ
ਤੇ ਯਾਰ ਇੰਨਾ ਤਾਂ ਥਾਲ ਭਰਿਆ ਪਿਆ ਸਾਲਾ।
ਸਾਲਾ ਪਤੀਲੇ ਨਾਲ ਹੀ ਤੇਰਾ ਢਿੱਡ ਭਰਿਆ।
ਉਹ ਅੱਧਾ ਪਤੀਲਾ ਖਾ ਗਿਆ ਸਾਲਾ, ਤਾਂ ਵੀ ਨਹੀਂ ਰੱਜਦਾ।
ਚੱਲ ਐ ਕਰ, ਚਾਹ ਲਿਆ ਕੇ ਦੇ ਮੈਨੂੰ। ਇਹਦੀ ਕਰ ਫਿਰ ਚੱਲੀਏ ਆਪਾਂ।
ਮੰਗਲੂ ਚਾਹ ਲਿਆ ਸੀ ਫੜ ਕੇ ਅੰਦਰੋਂ।
ਲਿਆ ਦੇ ਚਾਹ।
उधर ले आओ डॉक्टर।
ਕੀ ਮਾਮਲਾ ਚਰਖਾ ਤੇਰੀ ਦਾ, ਚਾਹ ਲਿਆ ਦੇ ਮੈਨੂੰ।
सरदार जी, ये गाली दे रहा है फिर से।
ਲੈ ਚਾਹ ਲਿਆ ਦੇ ਮੈਨੂੰ, ਕਹਿ ਕੇ ਤਾਂ ਗਿਆ ਉਹ।
ओ सरदार जी, इसने झापड़ मारा सरदार जी हमारे।
ਚਾਹ ਲਿਆ ਕੇ ਦੇ ਸਾਲਾ ਚੌਲ ਜਾ।
अभी लेकर आता हूँ सरदार जी को बुला के।
ਭਲਾ ਪਤੀਲਾ ਤੂੰ ਚੌਲਾਂ ਦਾ ਖਾ ਗਿਆ। ਚੌਲਾਂ ਨੂੰ ਦੇਖ ਸਾਲੇ ਨੇ ਕਿਵੇਂ ਸਹੀ ਕਰੀ ਹੈਗੀ।
ਆ ਤੇਜੇ ਠੀਕ ਆ ਕਮਾਏ।
सरदार जी, आज फिर गाली दी और इसने फिर थप्पड़ मारा है जी मेरे।
ਤੇਜੇ ਕਿਉਂ ਲੜਦੇ ਹੋ ਯਾਰ?
ਥੱਪੜ ਨੂੰ ਯਾਰ ਕੱਦਾ ਕਿਹਾ ਇਹਨੂੰ ਮੈਂ, ਚਾਹ ਲਿਆ ਦੇ, ਚਾਹ ਲਿਆ ਦੇ, ਦੋ ਵਾਰ ਤੂੰ ਕਹਿੰਦਾ ਚਾਹ ਨਹੀਂ ਮੈਨੂੰ ਲਿਆ ਕੇ ਦੇ ਰਿਹਾ।
ਸੁਣ ਲਿਆ ਕਰ,
हम चावल खा रहा था सरदार जी।
ਤੂੰ ਗੱਲ ਸੁਣ ਲਿਆ ਕਰ ਯਾਰ।
हम चावल खा रहा था सरदार जी।
ਸਾਲਾ ਮੰਨਦਾ ਨਹੀਂ ਤਾਂ ਹੀ ਛਿੱਤਰ ਖਾਂਦਾ।
ਚੱਲ
ਉਹਦੇ ਵੀ ਅਰੇ ਪਿੱਛੇ ਵੀ ਇਹਦੇ ਨਾਲ ਇਹੀ ਲੜਾਈ ਤੇ।
इसको बोल दो आगे से हाथ ना लगा दे।
ਚੱਲ ਥੱਪੜ ਨਾ ਮਾਰਿਆ ਕਰ, ਮੂੰਹ ਬੋਲ ਲਿਆ ਕਰ।
ਸਾਲਾ ਮੰਨਦਾ ਨਹੀਂ।
ਚੱਲ ਮੰਨ ਲਿਆ ਕਰ, ਬੈਠ ਚੌਲ ਖਾ ਲੈ ਜਾ।
तो सरदार रहेगा तो ही मनूंगा मैं।
ਤੂੰ ਛੇਤੀ ਲਾ ਚੌਲ, ਕੰਮ ਕਰਨੇ ਜਾਣਾ।
ਉਹ ਜਾ ਯਾਰ,
हमें नहीं खाने चावल चूवल, ले जाओ उठाकर इसको।
ਮੇਰਾ ਸਾਲਾ ਹੁਣ ਤਾਂ ਹੋਰ ਮੰਗਦਾ ਸੀ।
ਜਾ ਤੇ ਅੰਦਰ ਰੱਖਿਆ ਚੱਕ ਉਹਨੂੰ।
ਸਾਲਾ ਆਕੜਾਂ ਕਰਦਾ ਮੂਹਰੇ ਦੇਖ ਲੈ ਜੀ।
ਜਾ ਰੱਖਿਆ।
ਆ ਜਾ ਭਈਆ ਮੰਗਾਇਆ ਤੂੰ।
ਓਏ ਮਾਰ ਲੈਣਾ ਕਰ, ਨਾ ਭਾਜੇ ਸਾਲਾ, ਆਪਣਾ ਕੰਮ ਕਰਾ ਦੇ। ਉਹਦਾ ਕਹਿੰਦੇ ਮੈਨੂੰ ਭਈਆ ਲਿਆ ਦੇ।
ਐ ਕਿਵੇਂ ਭਾਜੂ?
ਇਹਦਾ ਕਿ ਦੁਬਾਰਾ ਭਾਜੇ।
ਲੈ।
ਕਾਹਨੂੰ ਥੱਪੜ ਥੱਪੜਾ ਮਾਰਿਆ ਕਰ।
ਉਹ ਨਹੀਂ ਮਾਰਦਾ, ਚਲਾ ਮੰਨਦਾ ਨਹੀਂ, ਫਿਰ ਕੀ ਕਰੀਏ?
ਚੱਲ ਹੁਣ ਖੇਤ ਗੇੜਾ ਕੱਢੇ ਫੇਰ।
ਆਓ ਜਾਂਦੇ ਆ, ਖੇਤ ਹੀ ਜਾਂਦੇ ਆ।
ਇਹਨੂੰ ਨਾਲ ਲੈ ਜੀ, ਲਾਈਟ ਲੂਟ ਆਈ ਮੈਨੂੰ ਲੱਗਦਾ।
ਇਹਨੂੰ ਸਮਝਾ ਦੇ, ਬੋਲੇ ਨਾ ਮੈਨੂੰ ਵੱਧ ਘੱਟ ਜੀ।
बाकी इसको भी बोल दीजिए।
ਉਹ ਯਾਰ ਸੋਡਾ ਤਾਂ ਲੜੀ ਹੋ ਜਾਏਂਗੇ ਯਾਰ। ਲੱਗ ਲੱਗ
ਇਹਨੂੰ ਕਹਿ ਮੰਨ ਲਿਆ ਕਰ ਮੇਰੀ, ਮੈਂ ਇਹਦਾ ਸੀਨੀਅਰ ਆ।
ਤੂੰ ਚੋਏ ਵਾਲੀ ਮੋਟਰ ਤੇ ਲੱਗ, ਤੂੰ ਥੇ ਵਾਲੀ ਤੇ ਲੱਗ ਜਾ ਉਧਰ।
ਇਹਨੂੰ ਕਹਿ ਮੰਨ ਲਿਆ ਕਰ ਮੇਰੀ।
ਥੇ ਵਾਲੀ ਮੋਟਰ ਤੈਨੂੰ ਪਤਾ ਕਿਹੜੀ ਜਿੱਥੇ ਕੱਲ ਲੈ ਕੇ ਗਈ ਉੱਥੇ, ਜਿੱਥੇ ਪੱਠੇ ਵੱਢੇ ਦੀ, ਉੱਥੇ ਵਗ ਗਿਆ ਤੂੰ, ਚੋਏ ਪਰ ਲੱਗ ਜਾ।
वो जो कल पठा पठा था। ठीक है सरदार।
ਚਲੋ ਔਰ ਠੀਕ ਆ, ਚੱਲਦੇ ਆ ਅਸੀਂ।
ਜਾਓ। ਤੇਰੇ ਕੋਲ ਤਾਂ ਹੈਗਾ ਸਾਈਕਲ, ਤੂੰ ਉੱਥੋਂ ਅੰਦਰ ਲੈ ਜਾ ਕੱਢ ਕੇ ਸਾਈਕਲ।
ठीक है सरदार जी।
ਜਾ। ਹੈਲੋ, ਹਾਂਜੀ ਹਾਂਜੀ, ਰਹੀ ਬਾਤ ਭੇਜ ਸਾਈ। ਓਏ ਮੰਗਲੂ, ਓ ਮੰਗਲੂ, ਉਹ ਯਾਰ ਤੂੰ ਰੇ ਲੈ ਕੇ ਆਉਣਾ ਲੱਗ ਜਾ ਕੇ।
जी सरदार जी। हमको नहीं पता सरदार जी, ना भी
ਉਹ ਤੇਜੇ ਨੂੰ ਬੁਲਾ ਬਾਹਰ, ਉਹਨੂੰ ਹੱਕ ਮਾਰ। ਉਹ ਤੇਜੇ,
सरदार जी बुला रहा है जी।
ਉਹ ਯਾਰ ਨਾਭੇ ਤੋਂ ਰੇ ਲੈ ਕੇ ਆਉਣਾ ਚੱਕ ਕੇ, ਨਾਭੇ ਤੋਂ ਰੇ।
ਕੀ ਹੋ ਗਿਆ? ਕਿੱਥੋਂ? ਅੱਛਾ।
ਉੱਥੋਂ ਰੇੜੀ ਕਰਾ ਲਈ ਮੈਂ, ਪੈਸੇ ਭੇਜ ਕੇ ਸੈਂਡ ਕਰਕੇ ਉਹਨੂੰ।
ਅੱਛਾ।
ਉੱਥੋਂ ਰੇਹ ਚੱਕ ਲਓ, ਚਾਰ ਥੈਲੇ ਜਾਓ।
ਟਰੈਕਟਰ ਲੈ ਜਾਈਏ?
ਯਾਰ ਚਾਰ ਤਾਂ ਥੈਲੇ ਨਾਲ ਰੇੜੀ ਕਰਾ ਲਓ ਉੱਥੇ ਨਾਭੇ।
ਰੇਹੜੀ ਵਾਲਾ ਪੈਸੇ ਲਊਗਾ।
ਪੈਸੇ ਕੋਈ ਨਾ।
सरदार जी इसके साथ नहीं जाएगा मैं।
ਉਹ ਕਿਸਕੇ ਸਾਥ ਜਾਏਗਾ?
ਤੇਰੀ ਭੈਣ ਦਾ ਚਰਖਾ ਤੇਰੀ ਦਾ, ਹੋਰ ਸਾਲੇ ਕਿਹਦੇ ਨਾਲ ਜਾਏਂਗਾ ਤੂੰ?
सरदार जी फिर गाली निकाल रहा जी।
ਫਿਰ ਮੈਂ ਇਕੱਲਾ ਥੈਲੇ ਕਿਵੇਂ ਚੱਕੂਗਾ? ਨਾਲੇ ਜਾਣਾ ਪਊ ਤੈਨੂੰ।
ਉਹ ਯਾਰ ਨਹੀਂ, ਮੈਂ ਲੜਦਾ ਹੁਣ ਤੇਰੇ ਨਾਲ। ਤੂੰ ਪਹਿਲਾਂ ਨਾਲ ਇਸ ਨਾਲ ਵਿੱਚੇ ਪੰਜਾਬੀ ਬੋਲੀ ਨਾ, ਵਿੱਚੇ ਹਿੰਦੀ ਬੋਲੀ ਇਹਨਾਂ ਸਾਲਿਆਂ ਤੂੰ।
पहले हम सरदार जी पंजाब में रहते थे।
ਮਿਕਸ ਵੈਰਾਈਟੀ ਆ, ਸਮਝਿਆ ਕਰ।
ਹੁਣ ਤੁਮ ਕਿੱਧਰ ਵਾਗੇ Bihar ਮੇ?
5 साल पहले हम बचपन में पंजाब में रहते थे, तो थोड़ी थोड़ी पंजाबी आती है हमें भी।
ਅੱਛਾ।
ਕਿਹੜਾ ਭਈਆ ਮੰਗਾਲੇ, ਵਿੱਚੇ ਸਾਲਾ ਪੰਜਾਬੀ ਆ, ਵਿੱਚੇ ਹਿੰਦੀ ਬੋਲੀ ਜਾਂਦਾ ਇਹ।
आपको क्या मतलब, आपको काम से मतलब है सरदार जी।
ਚੱਲ ਫਿਰ ਜਾ ਇਹਦੇ ਨਾਲ ਕੰਮ ਕਰਾ ਜਾ ਕੇ।
ਕੰਮ ਕਿਹੜਾ ਤੂੰ ਕਰਦਾ? ਚੱਲ ਮੇਰੇ ਨਾਲ।
इसको बोली गाली मत देना, नहीं वही रोड पर फेंकाएंगे इसको।
ਗਾਲੀ ਨਾ ਓਏ, ਤੇਜੀ ਗਾਲੀ ਮਤ ਉਹ ਯਾਰ ਲੜ ਨਾ ਪਿਓ।
ਭੈਣ ਦੀ ਤੂੰਬੀ ਤੇਰੀ ਦੀ ਓਏ, ਐ ਕਿਵੇਂ ਪਿੱਛੇ ਟੈਂਗਾ ਮੈਨੂੰ?
ਓਏ
अब तो तुम्हें ही बताएगा।
ਆ ਸਾਲਾ ਬਈਆ ਸਾਲਾ।
ਚਲੋ ਸਾਡੇ ਨਾ ਪੈਸੇ ਲੈ ਜਾ ਯਾਰ, ਉਹਨੂੰ ਲਾਲੇ ਨੂੰ ਦੇ ਦੇ ਉਹਦਾ ਬਕਾਇਆ।
ਇਹ ਗਰਮੀ ਬਹੁਤ ਆ।
कितना आएगा सरदार जी?
ਜਾ ਤੇ ਨਾ
थोड़े से हमको भी दे दीजिए, इधर पर भेजने हैं जी।
ਹਾਲੇ 20,000 ਉਹਨੂੰ ਲਾਲੇ ਨੂੰ ਦੇ।
ਉਰਾ ਫੜਾ ਸਾਲਿਆ, ਪਤਾ ਵੀ ਆ ਤੈਨੂੰ ਕੀ ਹੁੰਦਾ ਇਹ।
सरदार जी ये फिर देख लो जी क्या कर रहे हैं जी।
ਚੱਲ ਆ ਕੇ ਦੂਸਰੇ ਪੈਸੇ ਪਹਿਲਾਂ ਰੇ ਚੱਕ ਲਓ, ਰੇ ਚੱਕ ਲਓ, ਜਾਓ।
ਸਾਲਿਆ ਕਿੰਨੇ ਆਉਂਦੇ ਨੇ ਤੈਨੂੰ? ਸਾਲਾ ਪੜ ਜਾ। ਚੱਲ ਚੱਲੀਏ, ਆਉਣੇ ਆ ਚਾਚਾ। ਪੈਸੇ ਤਾਂ ਮਿਲ ਗਏ। ਸਾਲੇ ਦਾ ਬਈਏ ਦਾ ਵੀ ਕੰਮ ਕਰਕੇ ਹੀ ਆਉਂ। ਇਹ ਤਾਂ ਮੈਂ ਵਜਾਉਣਾ ਤੂੰ ਵੀ ਸਾਲੇ ਦਾ ਔਖਾ ਜਿਹਾ ਹੁੰਦਾ ਸੀ ਮੇਰੇ ਨਾਲ। ਚੱਲ ਓਏ।
भैया भैया जी।
ਮੇਰਾ ਸਾਲੇ ਆਉਂਦਾ ਨੀ ਤੈਨੂੰ ਚਲਾਉਣਾ।
हमको नहीं आता भैया जी।
ਨਾਲੇ ਬਈਆ ਬੂਆ ਜਾਣਾ ਕਿਹਾ ਕਰ, ਸਰਦਾਰ ਕਿਹਾ ਕਰ ਮੈਨੂੰ ਵੀ। ਸਾਲਿਆ ਬਈਆ ਤਾਂ ਤੂੰ ਆ।
नहीं तुमको Nabha चल के बताते हैं कौन है भैया कौन है सरदार।
ਮਾਪੇ ਦੱਸੇਗਾ ਤੂੰ, ਤੇਰੀ ਤਾਂ ਸਾਲਾ ਤੂੰ ਵੀ ਵਜਾਊਂ ਅੱਜ ਮੈਂ, ਖੜ ਜਾ।
ਹਾਂਜੀ, ਕਿਵੇਂ ਫਿਰ ਸਾਰੇ, ਕਿਵੇਂ ਲੱਗਿਆ ਸਾਡੀ ਅੱਜ ਦੀ ਵੀਡੀਓ?
ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਆਉਣ ਵਾਲੀ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ।
ਇਹਦਾ ਅਗਲਾ ਪਾਰਟ ਅਸੀਂ ਜਲਦੀ ਉਹ ਪਾਵਾਂਗੇ, ਫਿਰ ਦੱਸਾਂਗੇ ਤੁਹਾਨੂੰ ਉਹਦੇ ਵਿੱਚ ਕੀ ਬਣਿਆ ਭਈਏ ਨਾਲ। ਤੇ
ਬਈਏ ਦੀ ਤੂੰਬੀ ਵੱਜਦੀ ਦੇਖਿਓ ਅਗਲੇ ਪਾਰਟ 'ਚ ਬਸ ਤੁਸੀਂ।
ਬਾਕੀ ਲਾਈਕਾਂ ਦੀ ਕਮੀ ਨਾ ਆਉਣ ਦਿਓ। ਬਾਕੀ ਧੰਨਵਾਦ ਬਾਕੀ ਸਾਰਿਆਂ ਦਾ ਫਿਰ।